ਲੈ ਵੀ ਮਿੱਤਰੋ, ਕਰੋ ਚੈੱਕ ਅੱਜ ਦਾ ਵਲੌਗ ਤੇ ਅੱਜ ਦਾ ਵਿਊ। ਬੱਦਲ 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 ਕਿਉਂ ਕਰਾਈ ਜਾਂਦਾ ਨਾ ਅੱਤ ਬੱਦਲ। ਬੱਦਲ ਨੇ ਬਹੁਤ ਅੱਤ ਕਰਾਈ ਪਈ ਆ ਬਾਬੇ ਅੱਜ, ਬਹੁਤ ਜ਼ਿਆਦਾ ਬੱਦਲ ਆ ਗਿਆ ਚੜ ਕੇ ਬਈ। ਕੀ ਬਣੂਗਾ? ਮੋਟਰਾਂ ਬੰਦ ਕੀਤੀਆਂ ਜਾਣ ਬਈ, ਬੱਦਲ ਬਹੁਤ ਆ ਗਿਆ ਬਈ, ਬੱਦਲ ਬਹੁਤ ਆ ਗਿਆ। ਮੋਟਰਾਂ ਬੰਦ ਕੀਤੀਆਂ ਜਾਣ ਕਿ ਨਾ ਕੀਤੀਆਂ ਜਾਣ, ਕੋਈ ਸਮਝ ਨਹੀਂ ਲੱਗਣ ਦੀ। ਆ ਚੱਲਣ ਦੋ, ਕੋਈ ਗੱਲ ਨਹੀਂ, ਵੇਖੀ ਜਾਓ ਹੰਨੇ ਜਾਂ ਬੰਨੇ। ਹਵਾ ਆ ਗਈ ਤੇ ਲੰਘ ਜਾਣਾ। ਪਰ ਵਿਊ ਘੈਂਟ ਆ, ਬਾਕੀ ਗੱਲਾਂ ਦੀਆਂ ਗੱਲਾਂ। ਮੌਸਮ ਦਾ ਕਰਕੇ ਵਿਊ ਘੈਂਟ ਆ, ਮੌਸਮ ਮੌਸਮ ਲੱਗਦਾ, ਮੌਸਮ ਤੇ ਮੌਸਮ ਲੱਗਣਾ ਹੀ ਆ। ਲਾਈਟ ਹੋਣੀ ਬੰਦ ਹਵਾ ਦੇ ਨਾਲ, ਚੱਲ ਟੈਨਸ਼ਨ ਹੋਣੀ ਫ੍ਰੀ। ਓਏ ਭਲਵਾਨਾ, ਸਤਿ ਸ੍ਰੀ ਅਕਾਲ। ਸਕੂਲੋਂ ਆਇਆ, ਸੁੱਤਾ ਉੱਠਿਆ, ਸਤਿ ਸ੍ਰੀ ਅਕਾਲ ਬੁਲਾਉਂਦਾ ਪਿਆ। ਵਾਹ ਜੀ ਵਾਹ, ਤਰੱਕੀ ਹੋ ਗਈ ਫਿਰ ਤੇ, ਪ੍ਰਮੋਸ਼ਨ ਹੋ ਗਈ ਆ। ਕਿਆ ਬਾਤਾਂ ਨੇ ਬਈ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ ਬਈ, ਕਿਆ ਬਾਤਾਂ ਨੇ। ਸੱਤ ਵੱਜ ਗਏ ਤੇ ਪੰਜ ਵਜੇ ਛੱਡੀ ਮੋਟਰ, ਤੇ ਦੋ ਘੰਟੇ ਹੋਏ, ਦੋਵਾਂ ਘੰਟੇ 'ਚ ਕੋਈ ਕਿਸੇ ਬੰਦੇ ਨਹੀਂ ਭਰਿਆ ਹੋਣਾ। ਅੱਠ ਵਜੇ ਤੋਂ ਪਹਿਲਾਂ ਮੋਟਰ ਨਹੀਂ ਬੰਦ ਕਰਨੀ।
ਲਾਈਟ ਆਉਣ ਡਈ ਆ। ਕੁਛ ਨਹੀਂ, ਕੁਛ ਨਹੀਂ, ਉਹ ਬਹਿ ਜਾ ਉੱਥੇ। ਮੈਂ ਚਾਕਰੀ ਚ ਪਊ ਪਊ ਫਸਵਾਂ ਬਿੱਲੋ। ਕਿੱਥੇ ਰਹਿ ਗਏ ਸ਼ਾਹ ਹੋਣੀ? ਆਂਦਾ ਮੈਂ ਆਉਣ ਡਿਆ ਵਾਂ, ਸ਼ਾਹ ਦਿਖਣ ਨਹੀਂ ਡਿਆ ਕਿਤੇ। ਟਰੈਕਟਰ ਦੀ ਤੇ ਆਵਾਜ਼ ਆਉਂਦੀ ਸੀ ਪਰ ਦਿਖਣ ਨਹੀਂ ਡਿਆ। ਕਿੱਥੇ ਰਹਿ ਗਏ ਸ਼ਾਹ ਜੀ? ਆਜੋ ਆਜੋ ਆਜੋ। ਅੱਜ ਆਪਣੇ ਪਿੰਡ ਦੇ ਸ਼ਾਹਾਂ ਲੈਂਦਾ four by four New Holland, ਉਹਦੇ ਦਰਸ਼ਨ ਕਰਾਉਣੇ ਤੁਹਾਨੂੰ। ਨਾਲੇ ਨਾਲੇ ਥੋੜਾ ਜਿਹਾ ਸ਼ਾਹ ਨਾਲ ਕੰਮ ਹੀ ਉਹਦਾ ਕਰਕੇ ਆਪਾਂ four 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 by four ਲਿਆਵਾਂਗੇ। ਆਪਾਂ ਜੌਂਡੀਅਰ ਲੈਣਾ ਪੁੱਤੀਏ, ਆਪਾਂ ਜੌਂਡੀਅਰ ਲੈਣਾ, ਆਪਾਂ ਨਿਊ ਹਾਲੈਂਡ ਨਹੀਂ ਲੈਣਾ, ਆਪਾਂ ਜੌਂਡੀਅਰ ਲੈਣਾ। ਤੈਨੂੰ ਜੌਂਡੀਅਰ ਹੀ ਲੈ ਕੇ ਦੇਣਾ ਮੈਂ। ਕੋਈ ਨਾ, ਅਗਲੇ ਸਾਲ ਲਿਆਵਾਂਗੇ ਆਪਾਂ ਪੁੱਤੀਏ। ਮਹਾਰਾਜ ਸੁੱਖ ਰੱਖੇ, ਬਾਬਾ ਬੁੱਢਾ ਸਾਹਿਬ। ਜੌਂਡੀਅਰ ਹੀ ਲਿਆਵਾਂਗੇ ਆਪਾਂ, ਬ੍ਰਾਂਡ ਹੀ। ਇਹ ਵੀ ਸ਼ੇਅਰ ਰੱਖਾਂਗੇ ਨਾਲ, ਸੱਠ ਵੀ ਰੱਖਾਂਗੇ ਤੇ ਸ- ਦੂਜਾ ਵੀ ਲਿਆਵਾਂਗੇ।
ਆਪਾਂ ਬਹੁਤ ਸਾਰੇ
ਨਹੀਂ, ਬਹੁਤ ਸਾਰੇ ਨਹੀਂ ਪੁੱਤੀ, ਇੱਕ ਲਿਆਉਣਾ ਆਪਾਂ, ਮੁੜ ਕੇ ਬਹੁਤ ਬਾਅਦ ਚ ਵੇਖਾਂਗੇ। ਆਪਣੇ ਕੋਲ ਦੋ ਟਰੈਕਟਰ ਬਹੁਤ ਆ, ਆਪਾਂ ਜਿੰਨਾ ਕੁ ਕੰਮ ਕਰਨਾ ਆਪਣੇ ਕੋਲ ਦੋ ਬਹੁਤ ਆ। ਮਾਲਕ ਦੋ ਟਰੈਕਟਰ ਦੇ ਤੇ ਵਧੀਆ ਹੋ ਗਿਆ, ਇੱਕ ਤਾਂ ਹੈਗਾ, ਹੁਣ ਇੱਕ ਹੋਰ ਲੈ ਲਾਂਗੇ। ਇਹ ਵੀ ਝੋਨਾ ਨਿਸਰਿਆ ਆਪਣਾ ਤੇ ਇਹ ਵੀ ਨਿਸਰਿਆ ਤੇ ਉਹ ਟਰ- ਜਿਹੜਾ ਝੋਨਾ ਉਹਦੇ ਚਲੋ ਝੁੱਕ ਗਿਆ ਨਾ। ਮੋਟਰ ਹੁਣ ਆਣ ਕੇ ਛੱਡੀ ਆ, ਜਲੰਧਰ ਗਿਆ ਕੰਮ ਥੋੜਾ ਜਿਹਾ, ਹੁਣੇ ਆਏ ਅਜੇ। ਆਣ ਕੇ ਹੁਣ ਮੋਟਰ ਛੱਡੀ, ਅੱਜ ਅਠਾਰਾਂ ਚੱਲਣਾ ਵਾ, ਰਾਤ ਵੀ ਚੱਲੂਗੀ। ਤੇ ਚੱਲ ਇਹ ਪਤਲਾ ਪਤਲਾ ਪਾਣੀ ਆ ਜਾਊਗਾ। ਝੋਨਾ ਪਾਣੀ ਨਾਲ ਨਿਸਰਦਾ, ਉਹਦਾ ਨਿਸਰਦਾ ਨਹੀਂ ਆ। ਤੇ ਪਤਲਾ ਪਤਲਾ ਪਾਣੀ ਆ ਗਿਆ। ਮੁੜ ਕੇ ਉਸ ਤੋਂ ਬਾਅਦ ਹੁਣ ਆਹ ਪਾਣੀ ਦੇ ਕੇ ਹੁਣ ਥੋੜਾ ਥੋੜਾ ਨਾ ਇਹਨੂੰ ਹੁਣ ਚੌਂ ਚੌਂ ਪੰਜਾਂ ਪੰਜਾਂ ਦਿਨਾਂ ਬਾਅਦ ਪਾਣੀ ਦੇਣਾ। ਹੁਣ ਥੋੜਾ ਸੁਕਾ ਕੇ ਹੁਣ ਪੱਕਣਾ ਸਟਾਰਟ ਹੋ ਗਿਆ ਝੋਨਾ, ਇਹ ਕਰਕੇ ਥੋੜਾ ਲੇਟ ਹੀ ਦੇਣਾ ਪਾਣੀ। ਪਾਣੀ ਇੱਕ ਵਾਰ ਨਿਸਰਨ ਤੱਕ ਹੀ ਜ਼ਿਆਦਾ ਜ਼ਰੂਰੀ, ਉਹ ਕੰਮ ਹੋ ਗਿਆ। ਤੇ ਬਾਕੀ ਹੁਣ ਥੋੜਾ ਹੀ ਦੇਣਾ ਪਾਣੀ। ਲਓ ਜੀ, ਆਹ ਆਉਂਦੇ ਆਪਣੇ ਸ਼ਾਹ ਹੁਣੀ, tractor four by four New Holland. ਚਲੋ ਮਹਾਰਾਜ ਚਲਾਉਣਾ ਹੰਡਾਉਣਾ ਬਖਸ਼ੇ ਵੀਰ ਨੂੰ, ਬਹੁਤ ਮਿਹਨਤ ਕਰਦਾ ਵੀਰ ਇਹ ਵੀ, ਤੇ ਬੜੀ ਕਿਰਪਾ ਮਾਲਕ ਦੀ। ਮਹਾਰਾਜ ਨੂੰ ਬਹੁਤ ਬਹੁਤ ਵਧਾਈਆਂ ਹੋਣ, ਲੱਖ ਲੱਖ ਵਧਾਈਆਂ ਹੋਣ।
ਠੀਕ ਆ। ਲਾਈਟਾਂ ਜਗਾਈਆਂ ਸਾਰਿਆਂ ਨੇ? ਕਿੰਨਾ ਜਗਾਈਆਂ? ਕਿਸੇ ਨੇ ਨਹੀਂ ਜਗਾਈ ਪੁੱਤ ਲਾਈਟ। ਹੂੰ? ਉਹ ਤਾਂ ਪੁੱਤ ਮੋਟਰਸਾਈਕਲ ਦੀਆਂ ਵਾ, ਮੋਟਰਸਾਈਕਲ ਦੀਆਂ ਵਾ। ਇਹ ਕਹਿੰਦਾ ਮੈਂ ਸੈਰ ਕਰਨ ਜਾਣਾ ਜਾਣਾ ਅੱਜ ਤੇਰੇ ਨਾਲ ਵੇਰ ਗਿਆ। ਮੈਂ ਚਲ ਆ ਜਾ, ਤੂੰ ਵੀ ਆ ਜਾ ਸੈਰ ਕਰਨ। ਪਾਪਾ ਸੈਰ ਕਰਨ ਜਾਣਾ, ਜਿੱਦਾਂ ਤੁਸੀਂ ਬੈਟਰੀ ਪਾਈ ਆ ਉਦਾਂ ਮੇਰੇ ਵੀ ਪਾਓ। ਦੇਖੋ ਬੈਟਰੀ ਪਾਈ ਭਲਵਾਨ ਨੇ। ਹੈਂ। ਜਾਂਦਾ ਕਿ ਨਾ ਮਾਰਦਾ ਛਾਲਾਂ ਟਹਿਲਦਾ।
ਇੱਥੇ ਲੱਗਦਾ ਮੋਟਰਸਾਈਕਲ ਆ ਜਾਓਗੇ।
ਮੋਟਰਸਾਈਕਲ ਦੇ ਪੁੱਤ ਬਸ ਸੜਕ ਤੇ ਧਿਆਨ ਨਾਲ ਮੇਰਾ ਪੁੱਤ, ਸੜਕ ਤੇ ਨਹੀਂ ਆਪਾਂ ਇੱਧਰ ਉੱਧਰ ਜਾਣਾ। ਮੇਰੇ ਅੱਗੇ ਅੱਗੇ ਬਸ ਤੁਰਿਆ ਰਹਿ। ਆਪਾਂ ਕਿਹੜਾ ਝੋਨਾ ਵੇਖਣ ਜਾਣਾ ਭਲਾ?
ਬੰਬੀਆਂ ਦਾ।
ਕਿਹੜੀ ਬੰਬੀ ਤੇ ਜਾਣਾ ਤੂੰ ਇਹ ਦੱਸ?
ਬਾਮਣ ਵਾਲੀ।
ਬਾਹਮਣ ਵਾਲੀ ਤੇ ਨਹੀਂ, ਬਾਹਮਣ ਵਾਲੀ ਤੇ ਨਹੀਂ ਜਾਣਾ ਆਪਾਂ।
ਜ਼ਿਆਦਾ।
ਆਪਾਂ ਸਾਦਾ ਵਾਲੀ ਤੇ ਨਹੀਂ ਜਾਣਾ, ਆਪਾਂ ਆਹ ਝੋਨਾ ਹੱਥ ਦਲ ਵੇਖ ਕੇ ਆਉਣਾ ਕਿੱਲਾ। ਚਲੋ ਹੋ ਜਾਓ, ਹੋ ਜਾਓ, ਹੋ ਜਾਓ, ਮੇਰੇ ਅੱਗੇ ਅੱਗੇ ਹੋ ਜਾਓ। ਇੱਧਰ ਹੋ ਮੇਰੇ, ਇੱਧਰ ਇੱਧਰਲੇ ਬੰਨੇ ਹੋ। ਸੜਕ ਆ ਪੁੱਤ, ਸੜਕ ਆ, ਮੇਰਾ ਹੱਥ ਫੜ ਲਾ ਹੁਣ। ਆਹ ਛੱਡ ਦੇ ਬੈਟਰੀ, ਬੈਟਰੀ ਛੱਡ ਦੇ ਤੂੰ।
ਇੱਥੇ ਆ ਗਿਆ।
ਹਾਂ ਏਦਾਂ।
ਗੱਡੀ ਆਉਂਦੀ।
ਗੱਡੀ ਕੋਈ ਗੱਲ ਨਹੀਂ, ਗੱਡੀ ਜਦੋਂ ਆਊਗੀ ਮੈਂ ਤੈਨੂੰ ਪਰਾਂ ਕਰ ਲੂੰਗਾ। ਤੁਰਿਆ ਚੱਲ ਮੇਰੇ ਗਾੜੀ ਗਾੜੀ, ਤੁਰਿਆ ਚੱਲ, ਤੁਰਿਆ ਚੱਲ, ਤੁਰਿਆ ਚੱਲ।
ਮੋਟਰਸਾਈਕਲ ਆਉਂਦਾ।
ਕੋਈ ਗੱਲ ਨਹੀਂ, ਮੋਟਰਸਾਈਕਲ ਆਇਆ ਉਦੋਂ ਮੈਨੂੰ ਆ ਮੇਰਾ ਹੱਥ ਫੜ ਲਈ। ਇੱਧਰ ਹੋ ਗਏ, ਸਾਈਡ ਤੇ ਹੋ ਗਏ, ਤੁਰ ਕੇ ਚੱਕੜ ਚ ਨਾ ਵੜ ਜੀ। ਹਾਂ ਇੱਧਰ ਬੰਨੇ ਰਹਿਣਾ, ਇੱਧਰ ਹੀ, ਇੱਧਰ ਹੀ।
ਡੈਡੀ, ਉਹ ਥੋੜੀ ਮੋਟਰਸਾਈਕਲ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਰਿਆ ਚੱਲ, ਇੱਥੇ ਖੜ ਜਾ ਤੂੰ, ਖੜ ਜਾ ਇੱਥੇ, ਖੜ ਜਾ ਇੱਧਰ ਸਾਈਡ ਤੇ, ਬਸ ਬਸ ਕੋਈ ਚੱਕਰ ਨਹੀਂ।
ਉਹਨਾਂ ਇਹਨੇ ਤਾਂ ਲਾਈਟ ਹੀ ਚਾਹੀਦੀ।
ਹੂੰ ਚਲੋ ਲਾਈਟ ਜਗਾ ਲਾ, ਭਾਵੇਂ ਜਗਾ ਲਾ ਲਾਈਟ, ਲਾਈਟ ਜਗਾ ਲਾ, ਤੂੰ ਵੀ ਚਾਲ ਲਾ ਲਾ ਆਪਣਾ। ਉਹ ਜਗਾ ਦੀ, ਠਾਂ ਠਾਂ ਨੂੰ ਠਾਂ ਨੂੰ ਰੱਖ, ਠਾਂ ਮਾਰ। ਹਾਂ ਹਾਂ ਏਦਾਂ ਚੱਕਰ ਚ ਨਾ ਵੜ ਜੀ ਮੇਰਾ ਪੁੱਤ, ਧਿਆਨ ਨਾਲ। ਚੱਲ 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 ਚੱਲ, ਇੱਧਰ ਆ, ਇੱਧਰ ਆ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਇਹ ਥੋੜੀ ਸਕੂਟੀ।
ਹੂੰ
ਇੱਥੇ ਜਾਂਦੇ, ਇਹ ਵੇਖੋ।
ਹੂੰ
ਇਹ ਚੱਲ ਤਾਂ ਚਿੱਕੜ ਹੀ ਚਿੱਕੜ।
ਬਸ ਬਸ ਬਸ।